ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆ ਆਪਾਂ ਪਾ ਰਹੇ ਹਾਂ ਮੱਕੀ ਦਾ ਅਚਾਰ ਸਾਇਲੇਜ ਪਸ਼ੂਆਂ ਦੇ ਲਈ। ਮੱਕੀ ਦੀ ਕੁਆਲਿਟੀ ਵੇਖੋ ਤੁਸੀਂ, ਰਾਸੀ ਦੀ ਤੀਹ ਤੇਤੀ ਵੀ ਆ ਜੀ ਇਹ। ਬਹੁਤ ਜ਼ਿਆਦਾ ਕੱਦ ਕਾਠ ਕੀਤਾ ਹੋਇਆ, ਛੱਲੀ ਵੀ ਬਹੁਤ ਵਧੀਆ ਬਣੀ ਹੋਈ ਹੈ। ਪੂਰੀ ਤਿਆਰ ਆ ਮੱਕੀ ਇਹ, ਨਾ ਕੱਚੀ ਨਾ ਜ਼ਿਆਦਾ ਪੱਕੀ। ਸਾਇਲੇਜ ਦੇ ਲਈ ਛੱਲੀਆਂ ਇੱਕ ਇੱਕ ਟਾਂਡੇ ਨੂੰ ਵਿੱਚ ਦੋ ਦੋ ਵੀ ਹੈਗੀਆਂ। ਕਾਫੀ ਐਤਕੀਂ ਗਰਮੀ ਦੇ ਕਾਰਨ ਮੱਕੀਆਂ ਨੂੰ ਛੱਲੀਆਂ ਨਹੀਂ ਲੱਗੀਆਂ, ਦੁੱਧ ਹੀ ਰਹਿ ਗਏ, ਦਾਣੇ ਨਹੀਂ ਬਣੇ, ਪਰ ਇਹਦੇ ਪੂਰੇ ਦਾਣੇ ਬਣੇ ਹੋਏ ਆ। ਛੱਲੀਆਂ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਦਾਣੇ ਬਣੇ ਹੋਏ ਆ।